ਅਸੀਂ ਸਰ ਸੀਵਰਮੈਨ ਆ ਸਾਰੇ। ਸਾਨੂੰ ਜਿਹੜਾ 2015 ਦੇ ਵਿੱਚ ਡੈਪੂਟੇਸ਼ਨ ਤੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ, ਠੀਕ ਆ, ਤੇ ਜਿੰਨੀਆਂ ਲੈਟਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾ ਕਾਰਪੋਰੇਸ਼ਨ ਦੇ ਵਿੱਚ ਕਿ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ। ਹੁਣ ਵੀ 2024 ਦਾ 25 ਦਾ ਬਜਟ ਪੇਸ਼ ਹੋ ਗਿਆ ਆ ਤੇ 64 ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ। 64 ਅਸਾਮੀਆਂ, ਹਾਂਜੀ, ਖਾਲੀ ਪਈਆਂ ਸੀਵਰਮੈਨਾਂ ਦੀਆਂ। ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ। ਜੇ 64 ਅਸਾਮੀਆਂ ਦੇ ਵਿੱਚ 2024-25 ਦੇ ਬਜਟ ਜੇ ਆਪਾਂ ਨਾ ਆਨੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ। ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ 64 ਅਸਾਮੀਆਂ ਖਾਲੀਆਂ ਪਈਆਂ ਸੀਵਰਮੈਨਾਂ ਦੀਆਂ ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ। ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ ਹੈ 2000 ਇਹਦੀ ਆਪਣੇ 24 ਦੀ 15,000 ਸੈਲਰੀ ਦੀ, ਉਹ ਵੀ ਨਹੀਂ ਮਹਾਰਾਜ ਦੇਣ ਦੇ ਸੀਵਰ ਬੋਰਡ ਵਾਲੇ। 9500 ਰੁਪਏ ਸੈਲਰੀ ਦੇਣ ਦੇ ਸਾਰੀ।
ਠੇਕੇਦਾਰੀ ਸਿਸਟਮ ਨਾਲ ਦੇਣੇ?
ਠੇਕੇਦਾਰੀ ਸਿਸਟਮ ਨਾਲ ਦੇਣ ਦੇ। ਦੇਣ ਡੀਸੀ ਰੇਟ ਨਾ ਦੇ ਆ, ਡੀਸੀ ਰੇਟ ਨਾ ਦੇ ਆ ਦੇਣ, ਠੀਕ ਆ। ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਆ ਲਾਗੂ ਕਰਦੇ ਪਏ ਹੁਣ।
ਨਾ ਬਾਹਰ ਕਿਉਂ ਬੈਠੇ ਦੇ ਕਰਦੇ?
ਬਾਹਰ ਸਰ ਤਾਂ ਬੈਠੇ ਦੇ ਆ ਕਿ ਸਾਡਾ ਵੀ ਕੋਈ ਸੋਚਿਆ ਜਾਵੇ ਸਰ। 9500 ਚ ਕੀ ਬਣਦਾ ਜੇ ਮਹਾਰਾਜ ਅੱਜ ਕੱਲ੍ਹ?
ਅੰਦਰ ਦਫ਼ਤਰ ਤੇ ਕਿਉਂ ਨਹੀਂ ਬੈਠੇ?
ਹਾਂਜੀ।
ਅੰਦਰ ਕਾਰਪੋਰੇਸ਼ਨ ਦਫ਼ਤਰ ਕਿਉਂ ਨਹੀਂ ਬੈਠੇ?
ਦਫ਼ਤਰ ਸਰ ਹੁਣ ਮੀਟਿੰਗ ਨੂੰ ਮਿਲਦੇ ਆ। ਹਾਂਜੀ।
ਮੇਰਾ ਨਾਮ ਸੰਨੀ ਜੀ।
ਸਨੀ, ਕੀ ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੇਗਾ ਤੇ ਕਿੱਦਾਂ ਪ੍ਰੋਟੈਸਟ ਚੱਲੇਗਾ?
ਸਰ ਦੇਖੋ, ਸਾਡੇ ਨਾਲ ਜਦੋਂ ਹੀ ਧੋਖੇਬਾਜ਼ੀ ਹੋਈ ਆ, ਅਸੀਂ ਜਦੋਂ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ, ਅਸੀਂ mla ਸਾਹਿਬ ਕੋਲ ਗਏ ਆ। mla ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ, ਮੈਂ ਤੁਹਾਡੇ ਮਗਰ ਖਲੋਤਾ ਆ। ਫਿਰ ਆਪਾਂ ਉਸ ਤੋਂ ਬਾਅਦ ਫਿਰ ਦੁਬਾਰਾ ਗਏ ਆ, ਉਹਨਾਂ ਨੇ ਆਹੀ ਕਿਹਾ ਕੰਮ ਕਰੋ, ਅਸੀਂ ਤੁਹਾਡੇ ਨਾਲ ਗਏ। ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ, ਪੇਪਰ ਦਿੱਤੇ ਆ ਪੱਕੇ ਹੋਣ ਦੇ, ਉਦੋਂ ਵੀ ਤੁਹਾਡਾ ਵੀ ਸੋਚਾਂਗੇ, ਫਿਰ ਵੀ ਨਹੀਂ ਸੋਚਿਆ ਗਿਆ। ਫਿਰ ਆਪਾਂ ਮੇਅਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਅੱਜ ਤੋਂ 2 ਹਫ਼ਤੇ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਮੰਗ ਹੈਗੀ ਜੇ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਸੋਚਿਆ ਜਾਏਗਾ, ਤੁਹਾਡਾ ਮਤਾ ਪਾਵਾਂਗੇ।
ਇਸ ਮਤੇ 'ਚ
ਆਹ ਸਾਡੇ ਕੋਲ ਮਤੇ ਦੀ ਹੁਣ ਕਾਪੀ ਵੀ ਪਈ ਆ, ਸਬੂਤ ਪਿਆ ਆ, 64 ਪੋਸਟਾਂ। ਫਿਰ ਵੀ ਸਾਨੂੰ ਇਹੀ ਕੱਲ੍ਹ ਮਿਲ ਕੇ ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ, ਤੁਸੀਂ punjab ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ। ਅਸੀਂ ਚੰਡੀਗੜ੍ਹ ਕਿੱਦਾਂ ਲੜ ਲਈਏ? ਕੰਮ ਬਟਾਲੇ 'ਚ ਕਰ ਰਹੇ ਹਾਂ। ਬਟਾਲਾ ਸਾਨੂੰ ਕਰੇ, ਇੱਥੇ ਦਾ ਮੇਅਰ ਕਰੇ, mla ਕਰੇ ਨਾ ਸਾਨੂੰ। ਅਸੀਂ ਉਹਨਾਂ ਚੰਡੀਗੜ੍ਹ ਥੋੜ੍ਹੀ ਕਰਨੇ, ਪਾਵਰ ਇਹਨਾਂ ਦੇ ਕੋਲ ਆ।
ਕਿੰਨੀ ਦੇਰ ਧਰਨਾ ਰਹੇਗਾ?
ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਏਗੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ ਜੀ। ਸੀਵਰੇਜ ਕੰਮ ਬੰਦ ਆ ਜੀ।
ਅਸੀਂ ਸਰ ਸੀਵਰਮੈਨ ਆ ਸਾਰੇ। ਸਾਨੂੰ ਜਿਹੜਾ 2015 ਦੇ ਵਿੱਚ ਡੈਪੂਟੇਸ਼ਨ ਤੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ, ਠੀਕ ਆ, ਤੇ ਜਿੰਨੀਆਂ ਲੈਟਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾ ਕਾਰਪੋਰੇਸ਼ਨ ਦੇ ਵਿੱਚ ਕਿ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ। ਹੁਣ ਵੀ 2024 ਦਾ 25 ਦਾ ਬਜਟ ਪੇਸ਼ ਹੋ ਗਿਆ ਆ ਤੇ 64 ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ। 64 ਅਸਾਮੀਆਂ, ਹਾਂਜੀ, ਖਾਲੀ ਪਈਆਂ ਸੀਵਰਮੈਨਾਂ ਦੀਆਂ। ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ।
ਜੇ 64 ਅਸਾਮੀਆਂ ਦੇ ਵਿੱਚ 2024-25 ਦੇ ਬਜਟ ਜੇ ਆਪਾਂ ਨਾ ਆਨੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ। ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ 64 ਅਸਾਮੀਆਂ ਖਾਲੀਆਂ ਪਈਆਂ ਸੀਵਰਮੈਨਾਂ ਦੀਆਂ, ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ। ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ ਹੈ 2000 ਇਹਦੀ ਆਪਣੇ 24 ਦੀ 15,000 ਸੈਲਰੀ ਦੀ, ਉਹ ਵੀ ਨਹੀਂ ਮਹਾਰਾਜ ਦੇਣ ਦੇ ਸੀਵਰ ਬੋਰਡ ਵਾਲੇ। 9500 ਰੁਪਏ ਸੈਲਰੀ ਦੇਣ ਦੇ ਸਾਰੀ।
ਠੇਕੇਦਾਰੀ ਸਿਸਟਮ ਨਾਲ ਦੇਣੇ?
ਠੇਕੇਦਾਰੀ ਸਿਸਟਮ ਨਾਲ ਦੇਣ ਦੇ, ਦੇਣ ਡੀਸੀ ਰੇਟ ਨਾ ਦੇ ਆ, ਡੀਸੀ ਰੇਟ ਨਾ ਦੇ ਆ ਦੇਣ, ਠੀਕ ਆ। ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਆ ਲਾਗੂ ਕਰਦੇ ਪਏ ਹੁਣ।
ਤੇ ਅੱਜ ਬਾਹਰ ਕਿਉਂ ਬੈਠੇ ਜੋ ਕਰਦੇ?
ਬਾਹਰ ਸਰ ਤਾਂ ਬੈਠੇ ਦੇ ਆ ਕਿ ਸਾਡਾ ਵੀ ਕੋਈ ਸੋਚਿਆ ਜਾਵੇ ਸਰ। 9500 ਚ ਕੀ ਬਣਦਾ ਜੇ ਮਹਾਰਾਜ ਅੱਜ ਕੱਲ੍ਹ?
ਅੰਦਰ ਦਫ਼ਤਰ ਤੇ ਕਿਉਂ ਨਹੀਂ ਬੈਠੇ?
ਹਾਂਜੀ।
ਅੰਦਰ ਕਾਰਪੋਰੇਸ਼ਨ ਦਫ਼ਤਰ ਕਿਉਂ ਨਹੀਂ ਬੈਠੇ?
ਦਫ਼ਤਰ ਸਰ ਹੁਣ ਮੀਟਿੰਗ ਨੂੰ ਮਿਲਦੇ ਆ। ਹਾਂਜੀ।
ਮੇਰਾ ਨਾਮ ਸੰਨੀ ਜੀ।
ਸਨੀ, ਕੀ ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੇਗਾ ਤੇ ਕਿੱਦਾਂ ਪ੍ਰੋਟੈਸਟ ਚੱਲੇਗਾ?
ਸਰ ਦੇਖੋ, ਸਾਡੇ ਨਾਲ ਜਦੋਂ ਹੀ ਧੋਖੇਬਾਜ਼ੀ ਹੋਈ ਆ, ਅਸੀਂ ਜਦੋਂ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ, ਅਸੀਂ mla ਸਾਹਿਬ ਕੋਲ ਗਏ ਆ, mla ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ, ਮੈਂ ਤੁਹਾਡੇ ਮਗਰ ਖਲੋਤਾ ਆ। ਫਿਰ ਆਪਾਂ ਉਸ ਤੋਂ ਬਾਅਦ ਫਿਰ ਦੁਬਾਰਾ ਗਏ ਆ, ਉਹਨਾਂ ਨੇ ਆਹੀ ਕਿਹਾ ਕੰਮ ਕਰੋ, ਅਸੀਂ ਤੁਹਾਡੇ ਨਾਲ ਗਏ। ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ ਪੇਪਰ ਦਿੱਤੇ ਆ ਪੱਕੇ ਹੋਣ ਦੇ, ਉਦੋਂ ਵੀ ਤੁਹਾਡਾ ਵੀ ਸੋਚਾਂਗੇ, ਫਿਰ ਵੀ ਨਹੀਂ ਸੋਚਿਆ ਗਿਆ। ਫਿਰ ਆਪਾਂ ਮੇਅਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਅੱਜ ਤੋਂ 2 ਹਫ਼ਤੇ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਮੰਗ ਹੈਗੀ ਜੇ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਸੋਚਿਆ ਜਾਏਗਾ, ਤੁਹਾਡਾ ਮਤ ਪਾਵਾਂਗੇ।
ਇਸ ਮਤੇ 'ਚ
ਆਹ ਸਾਡੇ ਕੋਲ ਮਤੇ ਦੀ ਹੁਣ ਕਾਪੀ ਵੀ ਪਈ ਆ, ਸਬੂਤ ਪਿਆ ਆ, ਚੋਣ ਪੋਸਟਾਂ। ਫਿਰ ਵੀ ਸਾਨੂੰ ਇਹੀ ਕੱਲ੍ਹ ਮਿਲ ਕੇ ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ, ਤੁਸੀਂ ਪੰਜਾਬ ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ। ਅਸੀਂ ਚੰਡੀਗੜ੍ਹ ਕਿੱਦਾਂ ਲੜ ਲਈਏ? ਕੰਮ ਬਟਾਲੇ 'ਚ ਕਰ ਰਹੇ ਆ, ਬਟਾਲਾ ਸਾਨੂੰ ਕਰੇ, ਇੱਥੇ ਦਾ ਮੇਅਰ ਕਰੇ, mla ਕਰੇ ਨਾ ਸਾਨੂੰ। ਅਸੀਂ ਉਹਨਾਂ ਚੰਡੀਗੜ੍ਹ ਥੋੜ੍ਹੀ ਕਰਨੇ, ਪਾਵਰ ਇਹਨਾਂ ਦੇ ਕੋਲ ਆ।
ਕਿੱਦਾਂ ਕਿੰਨੀ ਚਿਰ ਧਰਨਾ ਰਹੇਗਾ?
ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਏਗੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ ਜੀ।
ਸੀਵਰੇਜ ਕੰਮ ਬੰਦ?
ਸੀਵਰੇਜ ਕੰਮ ਬੰਦ ਆ ਜੀ।
ਹਾਂਜੀ।